ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਅੱਜ ਨਗਰ ਕੌਂਸਲ nangal ਦੇ ਪ੍ਰਧਾਨ ਸੰਜੇ ਸਾਹਨੀ ਵੱਲੋਂ nangal ਸ਼ਹਿਰ ਦੇ ਵਿਕਾਸ ਦੇ ਲਈ ਲਗਭਗ 147.43 ਲੱਖ ਰੁਪਏ ਦੀ ਲਾਗਤ ਨਾਲ ਵੱਖ-ਵੱਖ ਕੰਮ ਕਰਨ ਦੇ ਲਈ ਨੀਂਹ ਪੱਥਰ ਰੱਖੇ ਗਏ। ਉਹਨਾਂ ਵੱਲੋਂ ਵਾਰਡ ਨੰਬਰ 1 ਦੇ ਵਿੱਚ ਦੁਬੇਟਾ ਕਲੋਨੀ ਵਿਖੇ 9.34 ਲੱਖ ਰੁਪਏ ਦੀ ਲਾਗਤ ਦੇ ਨਾਲ ਡੀ ਬਲਾਕ ਤੋਂ ਈ ਬਲਾਕ ਤੱਕ ਉਸਾਰੇ ਜਾਣ ਵਾਲੇ ਫੁੱਟਪਾਥ ਅਤੇ ਮੇਨਟੇਨੈਂਸ ਬਲਾਕ ਵਿਖੇ ਲਗਾਏ ਜਾਣ ਵਾਲੇ ਪੇਵਰਾਂ ਦੇ ਲਈ ਨੀਂਹ ਪੱਥਰ ਰੱਖਿਆ ਗਿਆ। ਉੱਥੇ ਹੀ ਵਾਰਡ ਨੰਬਰ 9 police ਸਟੇਸ਼ਨ ਦੇ ਓਪਨ ਏਰੀਆ ਤੇ ਕੇ ਬਲਾਕ ਦੇ ਵਿੱਚ 29.28 ਲੱਖ ਰੁਪਏ ਦੀ ਲਾਗਤ ਦੇ ਨਾਲ ਲਗਾਏ ਜਾਣ ਵਾਲੇ ਪੇਵਰ ਅਤੇ ਵਾਰਡ ਨੰਬਰ 11 ਦੇ ਵਿੱਚ ਲਕਸ਼ਮੀ ਨਾਰਾਇਣ ਮੰਦਿਰ ਦੇ ਨੇੜੇ 15.80 ਲੱਖ ਰੁਪਏ ਦੀ ਲਾਗਤ ਦੇ ਨਾਲ ਉਸਾਰੇ ਜਾਣ ਵਾਲੇ ਪਾਰਕ ਦੇ ਕੰਮ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਤੋਂ ਇਲਾਵਾ ਵਾਰਡ ਨੰਬਰ 18 ਨੇੜੇ ਭੱਠਾ ਕਲੋਨੀ ਵਿਖੇ 45.01 ਲੱਖ ਰੁਪਏ ਦੀ ਲਾਗਤ ਦੇ ਨਾਲ ਪੇਵਰ ਲਗਾ ਕੇ ਉਸਾਰੀਆਂ ਗਈਆਂ ਵੱਖ-ਵੱਖ ਗਲੀਆਂ ਦੇ ਕੰਮ ਅਤੇ 20 ਲੱਖ ਰੁਪਏ ਦੀ ਲਾਗਤ ਦੇ ਨਾਲ ਮੋਜੋਵਾਲ ਕਮਿਊਨਿਟੀ ਸੈਂਟਰ ਦੇ ਨਵੀਨੀਕਰਨ ਦੇ ਕੰਮ ਅਤੇ ਵਾਰਡ ਨੰਬਰ 18 ਵਿਖੇ 28 ਲੱਖ ਰੁਪਏ ਦੀ ਲਾਗਤ ਦੇ ਨਾਲ ਉਸਾਰੇ ਗਏ ਰੋਡ ਬਰਮਸ, ਪੀਵੀਸੀ ਪਾਈਪਾਂ ਪਾਉਣ ਦੇ ਕੰਮ ਦਾ ਉਦਘਾਟਨ ਸੰਜੇ ਸਾਹਨੀ ਨਗਰ ਕੌਂਸਲ ਪ੍ਰਧਾਨ ਵੱਲੋਂ ਕੀਤਾ ਗਿਆ ਹੈ। ਇਹਨਾਂ ਸਾਰੇ ਕੰਮਾਂ ਦਾ ਅਨੁਮਾਨ ਲਾਗਤ ਲਗਭਗ 147.43 ਲੱਖ ਰੁਪਇਆ ਬਣਦੀ ਹੈ। ਇਸ ਉਦਘਾਟਨ ਦੇ ਮੌਕੇ ਮੀਤ ਪ੍ਰਧਾਨ ਸ਼੍ਰੀਮਤੀ ਅਨੀਤਾ ਸ਼ਰਮਾ ਅਤੇ ਮਿਊਨਿਸਪਲ ਕੌਂਸਲਰ ਰੋਜੀ ਸ਼ਰਮਾ, ਵੀਨਾ ਐਰੀ, ਸੋਨੀਆ ਸੈਣੀ, ਇੰਦੂ ਬਾਲਾ, ਮਨਜੀਤ ਕੌਰ ਮੱਟੂ, ਦੀਪਕ ਨੰਦਾ, ਪਰਮਜੀਤ ਸਿੰਘ, ਵਿਦਿਆ ਸਾਗਰ, ਸੁਨੀਲ ਕਾਕਾ, ਰੂਪਾ ਰਾਣੀ ਅਤੇ ਪਰਮਜੀਤ ਸਿੰਘ ਪੰਮਾ ਐਡਵੋਕੇਟ, ਭੁਪਿੰਦਰ ਸਿੰਘ ਏਐਮਈ, ਦਲਜੀਤ ਸਿੰਘ ਜੇਈ, ਜਸ਼ਪਾਲ ਜੇਈ ਅਤੇ ਰਕੇਸ਼ ਜੋਸ਼ੀ ਜੇਈ ਹਾਜ਼ਰ ਸਨ। ਉੱਥੇ ਹੀ ਇਹਨਾਂ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਸ਼ੁਰੂ ਕਰਨ ਦੇ ਲਈ ਵਾਰਡ ਵਾਸੀਆਂ ਵੱਲੋਂ ਨਗਰ ਕੌਂਸਲ nangal ਦੇ ਪ੍ਰਧਾਨ ਸੰਜੇ ਸਾਹਨੀ ਅਤੇ ਸਾਰੇ ਕੌਂਸਲਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ ਗਿਆ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅੱਜ ਪਹਿਲਾਂ ਤਾਂ ਮੈਂ ਜਿਹੜਾ ਸਾਡੇ ਪ੍ਰਧਾਨ ਜੀ ਦੀ, ਸੰਜੇ ਸਾਹਨੀ ਜੀ ਦੀ ਅਗਵਾਈ ਹੇਠ ਵਾਰਡ ਨੰਬਰ 11 ਦੇ ਵਿੱਚ ਇੱਕ ਪਾਰਕ ਦਾ 15 ਲੱਖ 80 ਹਜ਼ਾਰ ਦੀ ਪਾਰਕ ਦਾ ਤੇ ਸ਼੍ਰੀਮਤੀ ਮੀਨਾਕਸ਼ੀ ਬਾਲੀ ਜੀ ਹੈ, ਉਹ ਹੈ ਸਾਡੇ ਇੱਥੋਂ ਐਮਸੀ ਹੈ, ਤੇ 15 ਲੱਖ 80 ਹਜ਼ਾਰ ਦੇ ਪਾਰਕ ਦਾ ਉਦਘਾਟਨ ਕੀਤਾ ਗਿਆ। ਤੇ ਮੈਂ ਵਾਰਡ ਵਾਸੀਆਂ ਨੂੰ ਤੇ nangal ਵਾਸੀਆਂ ਨੂੰ ਦੱਸਦਾ ਕਿ ਇਹ ਤੋਂ ਪਹਿਲਾਂ 45 ਲੱਖ ਦੀਆਂ ਸੜਕਾਂ ਦਾ ਵਾਰਡ ਦੇ ਵਿੱਚ ਕੰਮ ਚੱਲ ਰਿਹਾ ਤੇ ਇੱਕ ਬੜੀ ਵੱਡੀ ਜਨਰੇਟਰ ਦੀ ਪ੍ਰੋਬਲਮ ਸੀ ਵੀ 13 ਲੱਖ ਦਾ ਜਨਰੇਟਰ ਜਿਹੜਾ 35 ਕੇਵੀ ਦਾ, ਉਹ ਅੱਜ ਸ਼ਾਮ ਤੱਕ ਇੱਥੇ ਇੰਸਟਾਲ ਹੋਣ ਜਾ ਰਿਹਾ। ਇਸ ਲਈ ਸਾਰੇ nangal ਵਾਸੀਆਂ ਨੂੰ ਤੇ ਖਾਸ ਕਰਕੇ ਮੀਨਾਕਸ਼ੀ ਬਾਲੀ ਜੀ ਨੂੰ, ਸਾਡੇ ਵੀਨਾ ਐਰੀ ਜੀ ਆ, ਦੀਪਕ ਨੰਦਾ ਜੀ ਆ, ਵਿਦਿਆ ਸਾਗਰ ਜੀ ਆ, ਸੁਰਿੰਦਰ ਪੰਮਾ ਜੀ ਆ ਤੇ ਹੋਰ ਐਮਸੀ ਸਾਹਿਬਾਨ, ਸਾਡੇ ਬਲਵਿੰਦਰ ਬਾਲੀ ਜੀ ਸਤਿਕਾਰਯੋਗ ਕਾਂਗਰਸ ਦੇ ਨੇਤਾ ਹੈ, ਸਾਰਿਆਂ ਦਾ ਬਹੁਤ ਧੰਨਵਾਦ। ਤੇ nangal ਸ਼ਹਿਰ ਵਾਸੀਆਂ ਨੂੰ ਅਸੀਂ ਬੜਾ ਵਿਸ਼ਵਾਸ ਦਿਵਾਉਂਦੇ ਕਿ ਇਸ ਤਰ੍ਹਾਂ ਹੀ ਜਿਹੜੀ ਵਿਕਾਸ ਹੈ ਉਹ ਹੁੰਦਾ ਰਹੇਗਾ ਤੇ ਜਿਹੜਾ nangal ਸ਼ਹਿਰ ਹੈ ਸੰਜੇ ਸਾਹਨੀ ਜੀ ਦੀ ਅਗਵਾਈ ਹੇਠ ਤੇ ਸਾਡੇ ਸਤਿਕਾਰਯੋਗ ਅਨੀਤਾ ਸ਼ਰਮਾ ਜੀ ਤੇ ਸਮੂਹ ਐਮਸੀ ਸਾਹਿਬਾਨ ਦੀ ਅਗਵਾਈ ਹੇਠ ਇਹ ਸਾਰੇ ਵਿਕਾਸ ਦੇ ਕੰਮ ਨੇਪਰੇ ਚਾੜ੍ਹੇ ਜਾਣਗੇ ਤੇ nangal ਸ਼ਹਿਰ ਦੇ ਵਿੱਚ ਕਿਸੇ ਵੀ ਵਿਕਾਸ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ।
ਹਾਂਜੀ, ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਇਹ ਜਿਹੜਾ ਹੈ ਜਵਾਹਰ ਮਾਰਕੀਟ ਵਿੱਚ ਪਾਰਕ ਬਣਨ ਜਾ ਰਹੀ ਹੈਗੀ। ਇਹ ਕਾਫੀ ਟਾਈਮ ਤੋਂ ਜਿਹੜੀ ਸਾਡੀ ਨੀਡ ਸੀਗੀ। ਇਹਦੇ ਵਿੱਚ ਇਹ ਤਾਂ ਕਿਉਂਕਿ ਸਾਡੇ ਬੱਚਿਆਂ ਨੂੰ ਕਿਤੇ ਵੀ ਖੇਲਣ ਨੂੰ ਕੋਈ ਜਗ੍ਹਾ ਨਹੀਂ ਹੈ। ਤੁਹਾਨੂੰ ਪਤਾ ਹੈ ਮਾਰਕੀਟ ਹੋਣ ਕਰਕੇ ਕੰਜਸਟਡ ਏਰੀਆ ਹੈ, ਇਸ ਕਰਕੇ ਜਿਹੜਾ ਹੈ ਇੱਥੇ ਜਿਹੜਾ ਪਾਰਕ ਪਾਸ ਹੋਇਆ ਹੈਗਾ। ਤੇ ਮੈਂ ਪ੍ਰਧਾਨ ਜੀ ਦਾ ਤੇ ਸਾਰਿਆਂ ਸਮੂਹ ਕੌਂਸਲਰਾਂ ਦਾ ਤੇ ਬਾਕੀ ਜਿਹੜੇ ਮੇਰੇ ਨਾਲ ਆਏ ਹੋਏ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਹੜਾ ਇਹਨਾਂ ਨੇ ਇੱਥੇ ਆ ਕੇ ਸਾਡਾ ਜਿਹੜਾ ਇਹ ਸਹਿਯੋਗ ਕੀਤਾ, ਹੌਸਲਾ ਅਫਜ਼ਾਈ ਕੀਤੀ ਹੈਗੀ। ਤੇ ਨਾਲ ਹੀ ਜਿਹੜਾ ਇਹ ਇੱਥੇ ਗਰਮੀਆਂ ਨੂੰ ਮੁੱਖ ਦੇਖਦੇ ਹੋਏ ਇੱਥੇ ਜਿਹੜਾ ਇਹ ਅੱਜ ਜਨਰੇਟਰ ਵੀ ਸ਼ਾਮ ਨੂੰ ਜਿਹੜਾ ਉਹ ਰੱਖ ਹੋ ਜਾਣਾ ਹੈਗਾ। ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹ ਜਿਹੜਾ ਸਾਡੇ ਸਾਰੇ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕਰਦੇ ਹੈਗੇ। ਧੰਨਵਾਦ।
ਅਸੀਂ ਇਹ ਕਹਿਣਾ ਚਾਹਾਂਗੇ ਵੀ ਦੇਖੋ, ਮੈਂ ਵਾਰਡ ਨੰਬਰ 11 ਦੀ ਪ੍ਰਧਾਨ ਪ੍ਰਵੀਨ ਕੁਮਾਰੀ, ਮਹਿਲਾ ਮੰਡਲ ਦੀ ਪ੍ਰਧਾਨ ਆ। ਅਸੀਂ ਅੱਜ ਤੱਕ ਇਦਾਂ ਦੇ ਕੰਮ ਹੁੰਦੇ ਨਹੀਂ ਜੇ ਦੇਖੇ ਸੀਗੇ, ਜਿਹੜੇ ਸਾਡੇ ਇਹ ਕੰਮ ਹੋਏ ਨੇ ਸਾਡੇ ਐਮਸੀ ਨੇ ਕਰਾਏ। ਇਹ ਕਿਹਨਾਂ ਦੀ ਬਦੌਲਤ ਹੈ? ਸਾਡੇ ਪ੍ਰਧਾਨ ਜੀ ਜਿਹੜਾ ਇਹ ਕੰਮ ਕਰਾ ਰਹੇ ਨੇ। ਅਸੀਂ ਇਹਨਾਂ ਦੇ ਪਾਰਕ ਦਾ ਵੀ ਇਹਨਾਂ ਨੇ ਦੇਖੋ ਅੱਜ ਪਾਸ ਕਰ ਦਿੱਤਾ, ਜਨਰੇਟਰ ਦਾ ਵੀ ਅੱਜ ਪਾਸ ਕਰਤਾ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਮਸਕਾਰ।
ਅੱਜ ਇੱਥੇ ਅਸੀਂ ਜਿਹੜਾ ਹੈਗਾ ਪਾਰਕ ਦਾ ਨੀਂਹ ਪੱਥਰ ਰੱਖਿਆ ਹੈ। ਇਹ ਬਹੁਤ ਹੀ ਛੇਤੀ ਹੀ ਜਿਹੜਾ ਹੈਗਾ ਇਹਨਾਂ ਨੂੰ ਪਾਰਕ ਬਹੁਤ ਵਧੀਆ ਬਣਾ ਕੇ ਆਪਾਂ ਤਿਆਰ ਕਰਕੇ ਦੇਵਾਂਗੇ। ਇਹ ਵਾਰਡ ਨੰਬਰ 11 ਦੇ ਮੈਡਮ ਮੀਨਾਕਸ਼ੀ ਬਾਲੀ ਜੀ ਅਤੇ ਸਮੂਹ ਲੋਕਾਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਵੀ ਇੱਥੇ ਛੋਟੇ ਬੱਚਿਆਂ ਲਈ ਕੋਈ ਪਾਰਕ ਬਣਾਇਆ ਜਾਏ, ਜਿਸ ਦਾ ਅਸੀਂ ਅੱਜ ਸਾਰੇ ਹੀ ਸਮੂਹ ਕੌਂਸਲਰ ਸਾਹਿਬ, ਮੇਰੇ ਸਾਥੀ ਕੌਂਸਲਰ ਸਾਹਿਬਾਨ ਮੇਰੇ ਨਾਲ ਆ ਕੇ ਇਹਨਾਂ ਆਪਾਂ ਨੀਂਹ ਪੱਥਰ ਰੱਖਿਆ। ਇੱਕ ਇੱਥੇ ਹੋਰ ਵੀ ਪ੍ਰੋਬਲਮ ਸੀਗੀ ਜਨਰੇਟਰ ਦੀ, 35 ਕੇਵੀ ਦਾ ਜਿਹੜਾ ਜਨਰੇਟਰ ਹੈ ਉਹ ਅਸੀਂ ਅੱਜ ਸ਼ਾਮ ਤੱਕ ਇੱਥੇ ਲਗਾ ਦੇਣਾ, ਤਾਂ ਕਿ ਇੱਥੇ ਪਾਣੀ ਦੀ ਵੀ ਕੋਈ ਜਿਹੜਾ ਹੈਗਾ ਜਿਸ ਤਰ੍ਹਾਂ ਲਾਈਟ ਚੱਲ ਜਾਂਦੀ ਹੈ, ਦਿੱਕਤ ਆਉਂਦੀ ਸੀਗੀ, ਉਹ ਵੀ ਆਉਣ ਵਾਲੇ ਸਮੇਂ 'ਚ ਬਿਲਕੁਲ ਵੀ ਨਹੀਂ ਰਹੇਗੀ। ਧੰਨਵਾਦ।